ਮੇਰੀਆਂ ਸਾਰੀਆਂ ਸੱਸਾਂ ਨੂੰ ਗੁਜ਼ਾਰਿਸ਼ ਆ, ਹੱਥ ਜੋੜ ਕੇ ਬੇਨਤੀ ਆ ਕਿ ਨੂੰਹ ਦੇ ਉੱਪਰ ਇੰਨਾ ਜ਼ਿਆਦਾ ਕੰਮ ਦਾ ਬੋਝ ਨਾ ਪਾਇਆ ਕਰੋ, ਆਪ ਵੀ ਨਾਲ ਥੋੜ੍ਹਾ ਬਹੁਤਾ ਕੰਮ ਕਰਵਾ ਦਿਆ ਕਰੋ। ਨੂੰਹ ਕੋਈ ਲੋਹੇ ਦੀ ਨਹੀਂ ਬਣੀ ਹੁੰਦੀ।
ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ, ਹਰੇਕ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਵੀਂ। ਚਲੋ, ਮੇਰਾ ਤੇ ਆਟਾ ਗੁੱਝ ਗਿਆ ਵਾ। ਆਟਾ ਗੁੰਨ੍ਹ ਕੇ ਤੇ ਫਿਰ ਮੈਂ ਹੋਰ ਕੋਈ ਕੰਮ ਵੇਖ ਲੈਨੀ ਕਿਹੜਾ ਕਰਨਾ। ਸਬਜ਼ੀ ਵੀ ਬਣਾਉਣ ਵਾਲੀ ਆ। ਆਇਤ ਹੁਣੀ ਤੇ ਕਹਿੰਦੇ ਅਸੀਂ ਆਲੂ ਵਾਲੇ ਪਰੌਂਠੇ ਖਾਣੇ ਆ। ਆਲੂ ਉਬਾਲਣੇ ਧਰ ਦਿੰਨੀ, ਆਲੂ ਵਾਲੇ ਪਰੌਂਠੇ ਬਣਾ ਦਾਂਗੀ ਇਹਨਾਂ ਨੂੰ। ਤੇ ਸੰਦੀਪ ਨੇ ਤੇ ਸਿੰਪਲ ਰੋਟੀ ਖਾਣੀ ਆ। ਆ ਸਬਜ਼ੀ ਬਣਾ ਦਿੰਨੀ ਆ, ਇਹਦੇ ਨਾਲ ਖਾ ਲੈਣਗੇ।
ਸਬਜ਼ੀ ਕੱਟਣੀ, ਫਲੀਆਂ ਬਣਾਉਣੀਆਂ। ਇਹ ਕਿੰਨਾ ਟਾਈਮ ਲੱਗ ਜਾਣਾ ਇਹ ਕੱਟਦਿਆਂ ਕੁੱਟਦਿਆਂ। ਚਲੋ ਮਨਾ ਸਬਜ਼ੀ ਬਣਾ ਕੇ ਫਟਾਫਟ ਤੇ ਮੁੜ ਕੇ ਮੈਂ ਮਸ਼ੀਨ 'ਚ ਕੱਪੜੇ ਪਾ ਦਿੰਨੀ ਆ, ਤੇ ਜਿਹੜੇ ਹੱਥ ਨਾਲ ਧੋਣ ਵਾਲੇ ਹੋਣਗੇ ਉਹ ਮੈਂ ਇਹਨਾਂ ਨੂੰ ਸਬਜ਼ੀ ਬਣਾ ਬਣੂ ਕੇ ਤੇ ਫੇਰ ਹੀ ਬਾਅਦ 'ਚ ਮੈਂ ਧੋਵਾਂਗੀ।
ਮੰਮਾ ਜੀ।
ਹਾਂ ਆਇਤ।
ਉਦੈ ਦੁੱਧ ਮੰਗਣ ਡਿਆ ਤੇ ਮੈਨੂੰ ਜੂਸ ਬਣਾ ਦਿਓ।
ਬਣਾ ਦਿੰਨੀ, ਝਾੜੂ ਲਾ ਲਾਂ।
ਪਹਿਲਾਂ ਬਣਾ ਕੇ ਦਿਓ।
ਚੱਲ ਠੀਕ ਆ, ਝਾੜੂ ਫਿਰ ਮੈਂ ਬਾਅਦ ਚ ਲਾ ਲੈਨੀ। ਪਹਿਲਾਂ ਇਹਨਾਂ ਨੂੰ ਮੈਂ ਦੁੱਧ ਦੇ ਆਵਾਂ ਉਦੈ ਨੂੰ, ਤੇ ਆਇਤ ਨੂੰ ਜੂਸ ਕਹਿਣ ਡਈ, ਚੱਲ ਜੂਸ ਬਣਾ ਦਿੰਨੀ। ਚਲ ਦੁੱਧ ਤੇ ਗਰਮ ਹੋ ਗਿਆ ਵਾ, ਮੈਂ ਉਦੈ ਨੂੰ ਦੁੱਧ ਦੇਵਾਂ ਕੱਪ ਚ ਪਾ ਕੇ। ਆਇਤ, ਤੂੰ ਵੀ ਦੁੱਧ ਹੀ ਪੀ ਲਾ ਹਾਂ।
ਨਹੀਂ, ਮੈਂ ਜੂਸ ਹੀ ਪੀਣਾ ਹੈ।
ਆਇਤ ਵੀ ਬੜੀ ਜਿੱਦ ਕਰਦੀ ਉਪੀ, ਚੱਲ ਤੂੰ ਵੀ ਦੁੱਧ ਪੀ ਲਾ। ਨਾ, ਚੱਲ ਕੋਈ ਨਹੀਂ, ਬਣਾ ਦਿੰਨੀ ਫਿਰ, ਉਦੈ ਨੂੰ ਫੜਾਵਾਂ। ਆਇਤ ਨੇ ਕੀ ਔਰੰਜ ਜੂਸ ਪੀਣਾ ਕਿ ਮਿਕਸ ਜੂਸ ਪੀਣਾ? ਆਇਤ।
ਹਾਂਜੀ।
ਮਿਕਸ ਜੂਸ ਪੀਣਾ ਕਿ orange juice?
Orange juice.
Only for orange juice?
ਹਾਂਜੀ।
ਮਿਕਸ ਜੂਸ ਪੀ ਲਾ, ਮਾਸਾ ਹੋਸ਼ ਆ ਜੂਗੀ।
ਨਹੀਂ।
ਚੱਲ ਠੀਕ ਆ ਫਿਰ। ਆ ਵੇ ਕਿੰਨੇ ਅਨਾਰ ਪਏ ਆ ਤੇ ਇਹ ਸਿਰਫ ਕੱਲਾ ਹੀ ਕਹਿੰਦੀ ਆ ਔਰੰਜ ਜੂਸ ਬਣਾ। ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਨੂੰ ਪੁੱਛ ਕੇ ਵੇਖ, ਤੁਹਾਡੇ ਘਰ ਵੇਖ ਢੇਰ ਲੱਗੇ ਫਰੂਟ ਦੇ, ਬੰਦਾ ਖਾ ਲੈਂਦਾ ਵਾ। ਨਾ, ਇਹਨਾਂ ਨੇ ਖਾਣੇ ਨਹੀਂ, ਖਰਾਬ ਹੋ ਜਾਣਗੇ ਤੇ ਫਿਰ ਸੁੱਟਣੇ ਪੈਣੇ ਆ। ਆ ਵੇ, ਆਹ ਤੇ ਖਰਾਬ ਹੋ ਹੀ ਗਿਆ ਵਾ, ਵੀ ਬੰਦਾ ਖਾ ਲੈਂਦਾ ਵਾ। ਮਿਲਦੀਆਂ ਚੀਜ਼ਾਂ ਹੋਣ ਦੇ ਬਾਵਜੂਦ ਵੀ ਨਾ ਇਹ ਨਿਆਣੇ ਖਾਂਦੇ ਨਹੀਂ ਆ। ਹੁਣ ਕੱਲਾ ਔਰੰਜ ਜੂਸ ਪੀਣਾ ਵਾ, ਹੋਰ ਨਹੀਂ, ਵਿੱਚ ਅਨਾਰ ਨਾ ਮਾਸਾ ਪੈ ਜੇ, ਖੂਨ ਖਾਨ ਵੱਧ ਜੂਗਾ, ਪੀ ਲਿਆ ਕਰ ਕਿਤੇ ਨਾ।
ਆਇਤ।
ਹਾਂਜੀ।
ਆ ਲਓ ਬੇਟਾ, ਜੂਸ ਪੀ ਲਓ।
ਪੀ ਕੇ ਤੇ ਕਿਚਨ 'ਚ ਰੱਖ ਆਉਣਾ ਗਲਾਸ, ਠੀਕ ਹੈ?
ਠੀਕ ਹੈ।
ਮਸ਼ੀਨ ਦੇ ਨਾਲ ਕੱਪੜੇ ਵੀ ਪਾ ਦਈਏ, ਨਾਲ ਨਾਲ ਧੁੱਪ ਜਾਣਗੇ। ਹਾਏ, ਕਿੰਨਾ ਕੰਮ ਕਰਨ ਵਾਲਾ ਪਿਆ ਈ। ਅੱਜ ਤੇ ਇੰਨੀ ਧੁੰਦ ਨਹੀਂ ਹੈਗੀ, ਬੱਦਲ ਜਿਹਾ ਹੋਇਆ ਵਾ ਤੇ ਆ ਵੀ ਕੰਮ ਨਾਲ ਨਾਲ ਹੋਈ ਜਾਊਗਾ ਤੇ ਥੋੜਾ ਸੌਖਾ ਕੰਮ ਹੋ ਜਾਊਗਾ। ਹੁਣ ਮੈਂ ਝਾੜੂ ਲਾ ਲਾਂ, ਹੁਣ ਨਾਲ ਝਾੜੂ ਲਾ ਕੇ ਫਿਰ ਮੈਂ ਪੋਚੇ ਲਾ ਲਾਂ।
ਮੰਮਾ।
ਹਾਂਜੀ।
ਪਾਪਾ ਦੇ ਦੋਸਤ ਆਏ, ਪਾਪਾ ਕਹਿੰਦੇ ਦੋ ਕੱਪ ਚਾਹ ਬਣਾ ਦਿਓ।
ਚਲ ਠੀਕ ਹੈ, ਮੈਂ ਬਣਾ ਦਿੰਨੀ। ਚਾਹ ਦੇ ਹੀ ਆਵਾਂ। ਕਿਹੜੇ ਦੋਸਤ ਆਏ ਇਹਨਾਂ ਦੇ? ਕਿਤੇ ਇੰਨਾ ਨਹੀਂ ਆ ਵੀ ਅਸੀਂ ਕੁੱਤੇ ਨੂੰ ਹੀ ਘੁਮਾ ਲਿਆਈਏ, ਉਹ ਵੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਵੀ ਮੈਂ ਹੀ ਇਹਨੂੰ ਖੜਾਂ। ਰੋਟੀ ਪਾਣੀ ਤੇ ਚਲੋ ਦੇਣਾ ਹੁੰਦਾ, ਇਹਨੂੰ ਪਾਉਣਾ ਹੁੰਦਾ ਵਾ, ਪਰ ਬੰਦਾ ਆਹ ਤੇ ਕੰਮ ਕਰ ਸਕਦਾ ਨਾ ਛੋਟੇ ਮੋਟੇ। ਇਹ ਵੀ ਕੀ ਆ, ਨੂੰਹ ਤੇ ਹੀ ਆ, ਨੂੰਹ ਦੀ ਜ਼ਿੰਮੇਵਾਰੀ ਆ ਵੀ ਨੂੰਹ ਹੀ ਕਰੇ ਸਾਰਾ ਹੀ ਕੰਮ, ਹੋਰ ਨਹੀਂ ਕਿਸੇ ਦੀ ਰਿਸਪੌਂਸਿਬਿਲਟੀ ਹੈਗੀ। ਹਰੇਕ ਪਾਸੇ ਕਿੰਨੀ ਹਰਿਆਲੀ, ਅੱਖਾਂ ਨੂੰ ਸਕੂਨ ਜਿਹਾ ਮਿਲਦਾ ਈ ਹਰਿਆਲੀ ਵੇਖ ਕੇ। ਕਿੰਨਾ ਸੋਹਣਾ ਲੱਗਣ ਡਿਆ ਸਾਰਾ ਹੀ। ਚੱਲ ਰੌਕਸੀ, ਚੱਲੀਏ ਘਰ ਹੁਣ। ਚੱਲ ਚੱਲ ਚੱਲ, ਚਲੋ ਘਰ ਚੱਲੀਏ ਹੁਣ। ਚਲੋ, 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 ਚਲੋ। ਕੱਪੜੇ ਧੁੱਪ ਗਏ ਆ ਤੇ ਜਿਹੜੇ ਪ੍ਰੈਸ ਕਰਨ ਵਾਲੇ ਆ ਉਹ ਬਾਅਦ ਚ ਕਰੂੰਗੀ। ਆਹ ਜਿਹੜੇ ਸੁੱਕ ਗਏ ਆ ਤੇ ਇਹਨਾਂ ਨੂੰ ਮੈਂ ਜੋੜ ਲੈਨੀ। ਸਾਰਾ ਦਿਨ ਕੰਮ ਹੀ ਨਹੀਂ ਖਤਮ ਹੁੰਦਾ। ਮੰਮੀ ਦੀ ਵੀ ਵੇਖ ਲਾ ਵੀ ਜੇ ਕੱਪੜੇ ਧੁੱਪ ਗਏ ਆ ਤੇ ਬੰਦਾ ਬੈਠਾ ਬੈਠਾ ਜੋੜ ਹੀ ਲੈਂਦਾ, ਤਹਿ ਲਾ ਲੈਂਦਾ ਵਾ। ਨਾ, ਮੰਮੀ ਨੂੰ ਹੁੰਦਾ ਵਾ ਇਹੋ ਹੀ ਕਰੇ, ਇਹੋ ਹੀ ਕਰੇ ਕੰਮ। ਵੀ ਦੱਸ ਜੇ ਲਾਗੋਂ ਜੋੜ ਦੇਂਗੀ ਤੇ ਕੀ ਹੋ ਚੱਲਿਆ, ਨਹੀਂ ਹੋਰ ਕੋਈ ਕੰਮ ਕਰਨਾ ਤੇ। ਦੱਸ ਮੈਂ ਕਿਹੜਾ ਲੋਹੇ ਦੀ ਬਣੀ ਆਂ। ਮੈਨੂੰ ਨਹੀਂ ਭਲਾ ਠੰਡ ਲੱਗਦੀ? ਸਵੇਰ ਤੋਂ ਲੈ ਕੇ ਸ਼ਾਮ ਪੈ ਜਾਂਦੀ, ਮੇਰੇ ਕੰਮ ਹੀ ਨਹੀਂ ਖਤਮ ਹੁੰਦੇ। ਸਭ ਤੋਂ ਪਹਿਲੋਂ ਉੱਠਦੀ ਆ ਤੇ ਸਭ ਤੋਂ ਪਹਿਲੋਂ ਉੱਠ ਕੇ ਤੇ ਸਾਰੇ ਕੰਮ ਕਰਦੀ ਮੈਂ, ਰਾਤ ਪੈ ਜਾਂਦੀ ਆ। ਤੇ ਸਭ ਤੋਂ ਲੇਟ ਸੌਂਦੀ ਆ ਤੇ ਫਿਰ ਵੀ ਵੇਖ ਲਾ ਕੋਈ ਕਦਰ ਨਹੀਂ ਕਰਦਾ। ਵੀ ਉਹੋ ਹੀ ਵੀ ਸਾਰਾ ਦਿਨ ਮੇਰਾ ਐਵੇਂ ਲੰਘ ਜਾਂਦਾ ਵਾ, ਕੰਮ ਦਾ ਬੋਝ ਹੀ ਪਿਆ ਰਹਿੰਦਾ ਵਾ। ਇੱਕ ਮੇਰੀ ਤੇ ਉਹੀ ਗੱਲ ਆ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ। ਇੱਕ ਕੰਮ ਮੇਰਾ ਖਤਮ ਨਹੀਂ ਹੁੰਦਾ ਤੇ ਮੈਨੂੰ ਦੂਜਾ ਦਿਖਣ ਡਿਆ ਹੁੰਦਾ ਵਾ। ਲਾਗੋਂ ਬੰਦਾ ਥੋੜਾ ਬਹੁਤਾ ਕਰਾ ਦੇ ਤੇ ਇਹਦੇ ਨਾਲ ਹੀ ਹੋ ਜਾਂਦਾ ਵਾ। ਹਾਏ ਹਾਏ, ਇਹਨੂੰ ਪਤਾ ਨਹੀਂ ਕੀ ਹੋ ਗਿਆ ਈ, ਅੜ ਗਈ।
ਹਾਂਜੀ।
ਆਪਣੀ ਮੰਮਾ ਨੂੰ ਕਹਿ ਵੀ ਪਾਪਾ ਜੋਗਾ ਸੂਪ ਬਣਾ ਦੇ।
ਕਹਿ ਦਿੰਦੀ। ਮੰਮਾ ਜੀ।
ਹਾਂਜੀ।
ਦਾਦੀ ਕਹਿਣ ਡੇ ਆ ਕਿ ਪਾਪਾ ਨੂੰ ਮੈਡੀਸਿਨ ਦੇ ਦਿੱਤੀ?
ਹਾਂ, ਦੇ ਦਿੱਤੀ ਆਈ ਤੇ ਫਿਕਰ ਆ ਮੈਨੂੰ ਮੈਡੀਸਨ ਦੇਣ ਦਾ, ਦੇ ਦਿੱਤੀ ਆ।
ਤੇ ਸੂਪ?
ਸੂਪ ਦਾ ਟਾਈਮ ਨਹੀਂ ਹੋਇਆ ਅਜੇ, ਜਦੋਂ ਹੋਏਗਾ ਟਾਈਮ ਮੈਂ ਦੇ ਦਾਂਗੀ ਆਪਣੇ ਆਪ।
ਠੀਕ ਹੈ।
ਮੈਡੀਸਨ ਦੇ ਦਿੱਤੀ, ਸੂਪ ਦੇ ਦਿੱਤਾ, ਜੇ ਇੰਨਾ ਫਿਕਰ ਆ ਤੇ ਦੇ ਦੇ ਹਾਂ ਆਪ। ਆਪ ਨਹੀਂ ਦਿੱਤਾ ਜਾਂਦਾ ਲਾਗੋਂ ਵੀ ਬੰਦਾ ਇੰਨਾ ਹੀ ਕੰਮ ਕਰ ਦਿੰਦਾ ਵਾ।
ਮੰਮਾ ਜੀ, ਤੁਸੀਂ ਕੀ ਕਰਨ ਡੇ ਹੋ?
ਆਈ ਤਾਂ ਜਿਹੜੇ ਲਾਏ ਆ ਨਾ ਪੌਦੇ, ਮੈਂ ਸੋਚਿਆ ਇਹਨਾਂ ਨੂੰ ਪਾਣੀ ਦੇ ਲਾਂ, ਤੇ ਨਾਲੇ ਆਹ ਵੀ ਪੱਤੇ ਸੁੱਕਦੇ ਜਾਂਦੇ ਆ, ਤੇ ਜਿਹੜੇ ਸੁੱਕੇ ਸੁੱਕੇ ਪੱਤੇ ਉਹ ਮੇਰਾ ਇਰਾਦਾ ਵੀ ਲਾਹ ਦਾਂ। ਤੇ ਆਹ ਫੁੱਲ ਫੁੱਲ ਵੀ ਜਿਹੜੇ ਲਾਏ ਆ ਇਹਨਾਂ ਨੂੰ ਵੀ ਪਾਣੀ ਪੂਣੀ ਦੇ ਲਾਂ, ਸੈੱਟ ਕਰ ਲਾਂ। ਆਹ ਕੀ ਕਹਿੰਦੇ ਇਹਨੂੰ, ਘਾਹ ਘੂਹ ਵਿੱਚ ਬੜਾ ਵਾ। ਤੂੰ ਇੱਥੇ ਕੀ ਕਰਨ ਡਈ? ਜਾ ਅੰਦਰ ਬਹਿ ਜਾ ਰਜਾਈ 'ਚ ਜਾ ਕੇ, ਠੰਡ ਬੜੀ।
ਕਹਿਣ ਡੇ ਕਿ ਨਿੰਬੂ ਤੇ ਸਾਗ ਤੋੜ ਲਿਆਓ।
ਹਾਏ ਹਾਏ, ਇੰਨੀ ਠੰਡ ਆ, ਉੱਪਰੋਂ ਤੇ ਨਿੰਬੂ ਸਾਗ। ਹੁਣ ਮੈਂ ਸੋਚਿਆ ਸੀਗਾ ਕੰਮ ਕੁਮ ਕਰਕੇ ਮੈਂ ਵਿਹਲੀ ਹੋਈ ਸੀਗੀ ਕਿ ਚੱਲ ਰਜਾਈ 'ਚ ਬਵਾਂਗੀ ਘੜੀ, ਇੰਨੀ ਠੰਡ ਆ, ਨਿੰਬੂ ਸਾਗ, ਸਾਗ ਨੂੰ ਜੀ ਕਰਦਾ ਹੀ, ਹਜੇ ਕੱਲ੍ਹ ਪਰਸੋਂ ਸਾਗ ਖਾਧਾ, ਫੇਰ ਸਾਗ ਸਾਗ। ਚੱਲ ਵੇਖਦੀ ਆ ਹੁਣ। ਤੂੰ ਜਾਣਾ ਮੇਰੇ ਨਾਲ ਕਿ ਮੈਂ ਇਕੱਲੀ ਚੱਲ ਜਾਂ?
ਜਾਣਾ ਹੈ।
ਚੱਲ ਠੀਕ ਆ ਫਿਰ, ਚੱਲਦੇ ਆ।
ਠੀਕ।
ਮੰਮੀ ਵਾਲੀ ਵੀ ਹੱਦ ਹੋਈ ਆ, ਵੇਖ ਲਿਆ ਹੋਣਾ ਨਾ ਵੀ ਇਹ ਵਿਹਲੀ ਹੋ ਗਈ ਆ, ਵਿਹਲੀ ਨਹੀਂ ਰਹਿਣ ਦੇਣਾ ਵੀ ਇਹ ਵਿਹਲੀ ਬਹਿ ਜੇ। ਮੰਮੀ ਕੋਲ ਤੇ ਜਰਿਆ ਹੀ ਨਹੀਂ ਜਾਂਦਾ ਮੈਨੂੰ ਵਿਹਲੀ ਵੇਖ ਕੇ। ਹੁਣ ਸੁਨਾਹ ਦੇ ਤਾ ਈ, ਸਾਗ ਲੈ ਆਇਆ, ਨਿੰਬੂ ਲੈ ਆਇਆ, ਅਚਾਰ ਪਾਉਣੇ ਆ। ਸਿਆਲ 'ਚ ਅੰਤਰਾ ਤੇ ਵੈਸੇ ਵੀ ਅਚਾਰ ਖਾਣ ਨੂੰ ਜੀ ਨਹੀਂ ਕਰਦਾ। ਹੈਂ, ਤੇ ਦੱਸ ਵੀ ਸਾਗ ਕੱਲ੍ਹ ਪਰਸੋਂ ਖਾਧਾ ਈ, ਰੋਜ਼ ਰੋਜ਼ ਸਾਗ ਹੀ ਖਾਈ ਜਾਣਾ। ਬੱਚੇ ਤੇ ਊਂ ਨਹੀਂ ਸਾਗ ਖਾਂਦੇ, ਸੰਦੀਪ ਨੂੰ ਤੇ ਡਾਕਟਰ ਨੇ ਊਂ ਮਨਾ ਕੀਤਾ ਵਾ, ਤੇ ਮੈਂ ਕਿਤੇ ਕਿੰਨਾ ਕੁ ਖਾ ਲੈਣਾ, ਮੇਰਾ ਤੇ ਆਪ ਨਹੀਂ ਜੀ ਕਰਦਾ ਖਾਣ ਖੂਣ ਨੂੰ ਇੰਨਾ। ਸਾਗ ਲੈ ਆਇਆ, ਜਾਣਾ ਪੈਣਾ ਹੁਣ, ਮੁੜ ਕੇ ਐਡਾ ਮੂੰਹ ਬਣਾ ਲੈਣਾ ਵਾ ਵੀ ਆਖੇ ਨਹੀਂ ਲੱਗਦੀ। ਸਾਰਾ ਦਿਨ ਕੰਮ ਕਰਦੇ ਅੰਤਰੇ। ਮੈਂ ਸੋਚਿਆ ਸੀ ਕਿ ਚੱਲ ਕੰਮ ਕੁਮ ਖਤਮ ਕਰਕੇ ਤੇ ਹੁਣ ਰਜਾਈ 'ਚ ਘੜੀ ਬਹਿ ਲਾਂਗੀ। ਮੇਰੇ ਕਰਮਾਂ 'ਚ ਚੈਨ ਕਿੱਥੋਂ, ਆਰਾਮ ਹੈ ਨਹੀਂ ਮੇਰੇ ਕਰਮਾਂ 'ਚ। ਸਾਗ ਤੋੜੋ। ਇਹ ਲੱਕ ਪੀੜ ਹੋਣ ਲੱਗ ਪਿਆ ਈ। ਇੱਥੇ ਤੇ ਥੋੜਾ ਹੀ ਆ, ਉੱਥੇ ਬੜਾ ਸੀਗਾ, ਮੈਂ ਤੋੜ ਕੇ ਰੱਖ ਲਿਆ। ਠੀਕ ਆ?
ਠੀਕ ਹੈ।
ਰਹਿਣ ਦਿੰਨੇ, ਇੰਨਾ ਬੜਾ ਵਾ।
ਮੰਮਾ ਜੀ, ਸਾਗ ਤੋੜ ਲਿਆ?
ਤੋੜ ਲਿਆ ਸਾਗ। ਮੈਂ ਆਈ ਤੇ ਪਾਣੀ ਪੀ ਲਾਂ, ਫਿਰ ਚੱਲਦੇ ਘਰ, ਠੀਕ ਆ? ਅਮਰੂਦ ਤੇ ਕੋਈ ਵੀ ਨਹੀਂ ਹੈਗਾ, ਸੰਤਰੇ ਸੁੰਤਰੇ ਵੀ ਨਹੀਂ ਹੈਗੇ।
ਨਿੰਬੂ ਤੋੜ ਲਿਆ। ਕਿੱਥੇ ਕਿੱਥੇ ਨਿੰਬੂ ਆ? ਨਿੰਬੂ ਕਿੱਥੋਂ ਤੋੜ ਲਾਂ ਮੈਂ? ਮੈਨੂੰ ਤਾਂ ਕੋਈ ਨਿੰਬੂ ਸ਼ਿੰਬੂ ਨਹੀਂ ਦਿਖਣ ਡਿਆ। ਓਏ, ਆਹ ਹੀ ਨਿੰਬੂ। ਇਹਨਾਂ ਦਾ ਦੱਸ ਅਚਾਰ ਪਾਉਣਾ ਈ। ਆਹ ਨਿੰਬੂ ਹੀ। ਮੈਂ ਕਿਹਾ ਪਤਾ ਨਹੀਂ ਕਿੰਨੇ ਕੁ ਨਿੰਬੂ ਲੱਗੇ ਆ। ਰੌਲਾ ਤੇ ਐ ਪਾਇਆ ਜਿਵੇਂ ਬੜੇ ਪਾਏ ਲੱਗੇ ਹੁੰਦੇ ਆ। ਇਹਨਾਂ ਦਾ ਕੀ ਅਚਾਰ ਪੈਣਾ ਈ? ਮਾਰਦੀ ਰਹਿੰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫਿਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕੀਤੀ ਹੈ। ਆਸ ਆ ਕਿ ਤੁਹਾਨੂੰ ਇਹ ਸਾਡੀ ਵੀਡੀਓ ਜਿਹੜੀ ਬਹੁਤ ਪਸੰਦ ਆਏਗੀ। ਬਹੁਤ ਨਹੀਂ ਤੇ ਚਲੋ ਥੋੜੀ ਜਿਹੀ ਆਏ, ਤੁਸੀਂ ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਇਹਦੇ ਵਿੱਚ ਕੀ ਹੈ ਕਿ ਵੀ ਇਕੱਲਾ ਜਿਹੜਾ ਵਾ ਨੂੰਹ ਦੇ ਸਿਰ ਤੇ ਹੀ ਕੰਮ ਦਾ ਬੋਝ ਨਹੀਂ ਸੁੱਟਣਾ ਚਾਹੀਦਾ। ਸੱਸਾਂ ਨੂੰ ਚਾਹੀਦਾ ਵਾ ਕਿ ਲਾਗੋਂ ਥੋੜਾ ਬਹੁਤਾ ਜਿਹੜਾ ਵਾ ਕੰਮ ਨੂੰਹ ਦੇ ਲਾਗੋਂ ਕਰਵਾ ਦੇਵੇ। ਹੋਰ ਨਹੀਂ ਕੁਛ ਤੇ ਬੈਠਾ ਬੈਠਾ ਬੰਦਾ ਜਾਂ ਵੀ ਜਿਵੇਂ ਸਬਜ਼ੀ ਕੱਟ ਸਕਦਾ ਵਾ ਤੇ ਤੜਕਾ ਤਿਆਰ ਕਰ ਸਕਦਾ ਵਾ, ਇਹੋ ਜਿਹੇ ਛੋਟੇ ਮੋਟੇ ਕੰਮ ਤੇ ਸੱਸਾਂ ਕਰ ਹੀ ਸਕਦੀਆਂ ਨੇ ਬੈਠੀਆਂ ਬੈਠੀਆਂ। ਨੂੰਹ ਦੇ ਉੱਪਰ ਇੰਨਾ ਬੋਝ ਨਾ ਕੰਮ ਦਾ ਪਾਓ, ਉਹ ਵੀ ਇਨਸਾਨ ਆ, ਉਹਨੂੰ ਵੀ ਠੰਡ ਲੱਗਦੀ ਆ, ਉਹ ਲੋਹੇ ਦੀ ਤੇ ਬਣੀ ਨਹੀਂ ਹੁੰਦੀ। ਆਸ ਹੈ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਇਹਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।